ਮਨਮੋਹਨ ਬਾਵਾ ਕਰਦੇ ਨੇ ਜੀ। ਕਹਿੰਦੇ ਬਾਕੀ ਅੱਗੇ ਲੰਘ ਚੁੱਕੇ ਸੀ, ਭੀਮ ਅਜੇ ਪਿੱਛੇ ਸੀ। ਉਹਨੇ ਦੇਖਿਆ ਕਿ ਦਰੋਪਦੀ ਡਿੱਗ ਪਈ, ਸਿਰ ਤੇ ਸੱਟ ਲੱਗੀ, ਹੇਠਾਂ ਤੇਜ਼ੀ ਨਾਲ ਆਇਆ, ਆਪਣੀ ਗੋਦੀ 'ਚ ਦਰੋਪਦੀ ਦਾ ਸੀਸ ਰੱਖ ਲਿਆ। ਕਹਿੰਦਾ ਪੰਚਾਲੀ, ਹੁਣ ਤੂੰ ਵਿਛੜਨ ਲੱਗੀ ਸਾਡੇ, ਤੇਰੀ ਕੋਈ ਇੱਛਾ? ਦਰੋਪਦੀ ਕਹਿੰਦੀ ਤੁਸੀਂ ਭਗਵਾਨ ਹੋ ਕਿ ਮੇਰੀ ਇੱਛਾ ਪੂਰੀ ਕਰੋਗੇ? ਭੀਮ ਕਹਿੰਦਾ ਨਹੀਂ, ਭਗਵਾਨ ਨਹੀਂ ਹਾਂ ਮੈਂ, ਮੈਂ ਪ੍ਰਾਰਥਨਾ ਕਰਾਂਗਾ ਭਗਵਾਨ ਨੂੰ। ਕੋਈ ਇੱਛਾ ਅੰਤਮ? ਕਹਿੰਦੀ ਮੇਰਾ ਦਿਲ ਕਰਦਾ ਅਸੀਂ ਇਸ ਸੰਸਾਰ 'ਚ ਇੱਕ ਵਾਰੀ ਫੇਰ ਆਈਏ। ਭੀਮ ਕਹਿੰਦਾ ਕੀ ਸੁੱਖ ਦੇਖੇ ਇਸ ਜਹਾਨ 'ਚ ਐਤਕਾਂ ਜੋ ਫੇਰ ਆਉਣ ਨੂੰ ਮਨ ਕੀਤਾ? ਦਰੋਪਦੀ ਕਹਿੰਦੀ ਸੰਸਾਰ 'ਚ ਇੱਕ ਵਾਰੀ ਫੇਰ ਆਈਏ, ਪਰ ਸਾਡਾ ਰਿਸ਼ਤਾ ਇਹ ਨਾ ਹੋਵੇ ਜਿਹੜਾ ਇਸ ਵਾਰ ਸੀ। ਇਸ ਵਾਰ ਤੁਸੀਂ ਮੇਰੇ ਪਤੀ ਸੀ, ਅਗਲੀ ਵਾਰੀ ਜਦੋਂ ਧਰਤੀ ਤੇ ਆਈਏ ਤੁਸੀਂ ਮੇਰੇ ਪੰਜ ਭਰਾ ਹੋ, ਮੈਂ ਤੁਹਾਡੀ ਛੋਟੀ ਭੈਣ ਹਾਂ। ਕਹਿੰਦਾ ਪੰਚਾਲੀ, ਇਹ ਮਨ ਇਹ ਗੱਲ ਤੇਰੇ ਮਨ 'ਚ ਕਿਉਂ ਆਈ? ਉਹ ਕਹਿੰਦੀ ਇਸ ਕਰਕੇ ਜੇ ਮੈਂ ਤੁਹਾਡੀ ਭੈਣ ਹੁੰਦੀ ਤੁਸੀਂ ਮੈਨੂੰ ਜੂਏ 'ਚ ਦਾਅ ਤੇ ਨਹੀਂ ਲਾਉਣਾ ਲਾਉਣਾ ਸੀ, ਫਿਰ ਤੁਸੀਂ ਮੈਨੂੰ ਨੰਗੀ ਹੁੰਦੀ ਨਹੀਂ ਦੇਖਣਾ ਸੀ, ਫਿਰ ਤੁਸੀਂ ਮਰ ਜਾਣਾ ਸੀ, ਪਰ ਮੇਰੀ ਰਾਖੀ ਕਰ। ਇਹ ਮਨਮੋਹਨ ਬਾਵਾ, ਇਹ ਮਨਮੋਹਨ ਬਾਵੇ ਨੇ ਇਹ ਚਾਰ ਪੰਜ ਪੰਕਤੀਆਂ ਕਰਕੇ ਸਾਡੇ ਸਿਰ ਤੇ ਕੁਹਾੜੀ ਚਲਾਈ ਹੈ ਵੀ ਰਿਸ਼ਤੇ ਨਾਤੇ ਨੇ ਜਿਹੜੇ ਐ ਆਦਮੀ ਦੀ ਮਰਦ ਦੀ ਸੋਚ ਬਦਲਦੇ।